ਮਾਲੀ ਗੌੜਾ ਮਹੱਲਾ ਪੰਜਵਾ। ਇਹੀ ਹਮਾਰੈ ਸਫਲ ਕਾਜ।
ਹਾਂਜੀ, ਇਹੀ ਉਚਾਰਨ ਕਰਨਾ, ਇਹੀ ਨਹੀਂ ਬੋਲਣਾ। ਇਹੀ ਹਮਾਰਾ ਸਫਲ ਕਾਜ।
ਆਪਣੇ ਦਾਸ ਕੋ ਲੇਹੁ ਨਿਵਾਜ। ਰਹਾਉ। ਚਰਨ ਸੰਤਹਿ ਮਾਥ ਮੋਰ, ਨੈਣ ਦਰਸ।
ਪੇਖੋ, ਨੈਣ ਪਦ ਤੇ ਯਮਕ ਲਾਉਣੀ ਹੈ, ਨੈਣ ਦਰਸ ਪੇਖੋ।
ਨੈਣ ਦਰਸ ਪੇਖੋ ਨਿਸ ਭੋਰ। ਹਸਤ ਹਮਰੇ ਸੰਤ ਟਹਿਲ, ਪ੍ਰਾਨ ਮਾਨ ਧਨ ਸੰਤ ਬਹਿਲ। ਸੰਤ ਸੰਗ ਮੇਰੇ ਮਨ ਕੀ ਪ੍ਰੀਤ, ਸੰਤ ਗੁਣ ਬਸਹਿ ਮੇਰਾ ਚੀਤ।
ਹਾਂਜੀ, ਬਸਹਿ ਪਦ ਤੇ ਵਿਸਰਾਮ ਹੈ। ਸੰਤ ਗੁਣ ਬਸਹਿ ਮੇਰਾ ਚੀਤ।
ਸੰਤ ਆਗਿਆ ਮਨਹਿ ਮੀਠ, ਮੇਰਾ ਕਮਲ ਬਿਗਸੈ ਸੰਤ ਡੀਠ। ਸੰਤ ਸੰਗ ਮੇਰਾ ਹੋਇ ਨਿਵਾਸ, ਸੰਤਨ ਕੀ ਮੋਹ।
ਸੰਤਨ ਕੀ, ਇੱਥੇ ਵਿਸਰਾਮ।
ਸੰਤਨ ਕੀ ਮੋਹ ਬਹੁਤ ਪਿਆਸ, ਸੰਤ ਬਚਨ ਮੇਰੇ ਮਨਹਿ ਮੰਤ। ਸੰਤ ਪ੍ਰਸਾਦ ਮੇਰੇ ਬਿਖੈ ਹੰਤ, ਮੁਕਤ ਜੁਗਤ ਏਹਾ ਨਿਧਾਨ। ਪ੍ਰਭ ਦਇਆਲ ਮੋਹ ਦੇਵਹੁ ਦਾਨ, ਨਾਨਕ ਕੋ ਪ੍ਰਭ ਦਇਆ ਧਾਰ। ਚਰਨ ਸੰਤਨ ਕੇ ਮੇਰੇ ਹਿਰਦੇ ਮਝਾਰ।
ਮਾਲੀ ਗੌੜਾ ਮਹੱਲਾ ਪੰਜਵਾ। ਸਭ ਕੈ ਸੰਗੀ ਨਾਹੀ ਦੂਰ, ਕਰਨ ਕਰਾਵਨ ਹਾਜ਼ਰਾ ਹਜੂਰ। ਰਹਾਉ। ਸੁਨਤ ਜੀਉ ਜਾਸ ਨਾਮ।
ਇਹ ਜੀਓ ਹੀ ਹੈ, ਊੜਾ ਖੁੱਲੇ ਮੂੰਹ ਵਾਲਾ।
ਸੁਨਤ ਜੀਉ ਜਾਸ ਨਾਮ, ਦੁਖ ਬਿਨਸੇ ਸੁਖ ਕੀਓ ਬਿਸਰਾਮ। ਸਗਲ ਨਿਧ।
ਵਿਸਰਾਮ, ਵਿਸਰਾਮ, ਰਾਰਾ ਪੂਰਾ ਨਹੀਂ। ਸੁਖ ਕੀਓ ਵਿਸਰਾਮ।
ਸਗਲ ਨਿਧ ਹਰ ਹਰ ਹਰੇ, ਮਨ ਜਨ ਤਾ ਕੀ ਸੇਵ ਕਰੇ। ਜਾ ਕੈ ਘਰ ਸਗਲੇ ਸਮਾਹਿ, ਜਿਸ ਤੇ ਬਿਰਥਾ ਕੋਈ ਨਾਹਿ। ਜਿਸ ਤੇ ਬਿਰਥਾ ਕੋਇ ਨਾਹਿ।
ਹਾਂਜੀ, ਕੋਏ ਪਾਠ ਹੈ, ਬਿਰਥਾ ਕੋਏ ਨਾਹਿ।
ਜੀਅ ਜੰਤਰ ਕਰੇ ਪ੍ਰਤਪਾਲ, ਸਦਾ ਸਦਾ ਸੇਵਹੁ ਕਿਰਪਾਲ। ਸਦਾ ਧਰਮ ਜਾ ਕੈ ਦੀਬਾਣ, ਬੇਮੁਹਤਾਜ।
ਹਾਂਜੀ, ਬੇ ਪਦ ਤੋਂ ਲਮਕਾ ਕੇ ਬੋਲਣਾ, ਬੇ ਮੁਹਤਾਜ।
ਬੇਮੁਹਤਾਜ ਨਹੀਂ ਕਿਛ ਕਾਣ।
ਹਾਂਜੀ, ਇੱਥੇ ਵਿਸਰਾਮ ਹੈ। ਬੇ ਮੁਹਤਾਜ ਨਹੀਂ ਕਿਛ ਕਾਣ।
ਸਭ ਕਿਛ ਕਰਨਾ ਆਪਣ ਆਪ, ਰੇ ਮਨ ਮੇਰੇ ਤੂੰ ਤਾ ਕਉ ਜਾਪ।
ਤੂੰ ਤਾ ਕਉ ਜਾਪ।
ਸਾਧ ਸੰਗਤ ਕਉ ਹਉ ਬਲਿਹਾਰ, ਜਾਸ ਮੇਲ ਹੋਵੈ ਉਧਾਰ। ਨਾਮ ਸੰਗ ਮਨ ਤਨਹਿ ਰਾਤ, ਨਾਨਕ ਕਉ ਪ੍ਰਭ ਕਰੀ ਦਾਤ।
ਮਾਲੀ ਗੌੜਾ ਮਹੱਲਾ ਪੰਜਵਾ ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਸਮਰੱਥ ਕੀ ਸਰਨਾ, ਜੀਉ ਪਿੰਡ ਧਨ ਰਾਸ ਮੇਰੀ, ਪ੍ਰਭ ਏਕ ਕਾਰਨ ਕਰਨਾ। ਰਹਾਉ। ਸਿਮਰ ਸਿਮਰ ਸਦਾ ਸੁਖ ਪਾਈਐ, ਜੀਵਨੈ ਕਾ ਮੂਲ। ਰਵ ਰਹਿਆ ਸਰਬੱਤ ਠਾਈ, ਸੂਖਮੋ ਅਸਥੂਲ। ਆਲ ਜਾਲ ਵਿਕਾਰ ਤਾਜ ਸਭ, ਹਰ ਗੁਨਾ ਨਿਤ ਗਾਓ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਆਲ ਜਾਲ ਇੱਥੇ ਠਮਕ, ਵਿਕਾਰ ਤਾਜ ਸਭ ਇੱਥੇ ਵਿਸਰਾਮ ਹੈ। ਹਰ ਗੁਨਾ ਨਿਤ ਗਾਓ। ਕਰ ਜੋੜ ਨਾਨਕ ਦਾਨ ਮੰਗੈ, ਦੇਹੁ ਆਪਣਾ ਨਾਉ।
ਮਾਲੀ ਗੌੜਾ ਮਹੱਲਾ ਪੰਜਵਾ। ਪ੍ਰਭ ਸਮਰੱਥ ਦੇਵ ਅਪਾਰ।
ਪ੍ਰਭ ਤੇ ਪਦ ਤੇ ਵਿਸਰਾਮ ਹੈ। ਪ੍ਰਭ ਸਮਰੱਥ ਦੇਵ ਅਪਾਰ।
ਕੌਣ ਜਾਣੈ ਚਲਤ ਤੇਰੇ।
ਚਲਿਤ, ਚਲਿਤ ਨਹੀਂ ਕਹਿਣਾ, ਕੌਣ ਜਾਣੈ ਚਲਿਤ ਤੇਰੇ।
ਕਿਛ ਅੰਤ ਨਾਹੀ ਪਾਰ। ਰਹਾਉ। ਇਕ ਖਿਨ ਹੈ ਥਾਪ ਉਥਾਪ ਦਾ, ਘੜ ਭੰਨ ਕਰਨੈ ਹਾਰ। ਜੇਤ ਕੀਨ ਉਪਾਰ ਜਨਾ।
ਉਪਾਰਜਨਾ ਪਦ ਤੇ ਵਿਸਰਾਮ ਹੈ। ਜੇਤ ਕੀਨ ਉਪਾਰਜਨਾ।
ਪ੍ਰਭ ਦਾਨ ਦੇ ਦਾਤਾਰ।
ਦੇ ਨਹੀਂ ਕਹਿਣਾ, ਦੇ ਦੇ ਦਾਤਾਰ।
ਹਰ ਸਰਣ ਆਇਓ ਦਾਸ ਤੇਰਾ, ਪ੍ਰਭ ਊਚ ਅਗਮ ਮੁਰਾਰ। ਕੱਢ ਲੇਹੁ ਭੌਜਲ ਬਿਖਮ ਤੇ, ਜਨ ਨਾਨਕ ਸਾਧ ਬਲਿਹਾਰ।
ਮਾਲੀ ਗੌੜਾ ਮਹੱਲਾ ਪੰਜਵਾ। ਮਨ ਤਨ ਬਸ ਰਹੇ ਗੋਪਾਲ।
ਇਹ ਬਸ ਪੋਲਾ ਬੋਲਣਾ ਹੈ। ਮਨ ਤਨ ਬਸ ਰਹੇ ਗੋਪਾਲ।
ਦੀਨ ਬਾਂਧਵ ਭਗਤ ਵਛਲ ਸਦਾ ਸਦਾ ਕਿਰਪਾਲ। ਰਹਾਉ। ਆਦਿ ਅੰਤੇ ਮਦ ਤੂ ਹੈ, ਪ੍ਰਭ ਬਿਨਾ ਨਾਹੀ ਕੋਇ। ਪੂਰ ਰਹਿਆ ਸਗਲ ਮੰਡਲ, ਏਕ ਸੁਆਮੀ ਸੋਇ। ਕਰਨ ਹਰ ਜਸ ਨੇਤਰ ਦਰਸ਼ਨ, ਰਸਨ ਹਰ ਗੁਣ ਗਾਉ।
ਹਾਂਜੀ,
ਕਰਨ ਹਰ ਜਸ ਨੇਤਰ ਦਰਸ਼ਨ।
ਹਾਂਜੀ, ਕਰਨ ਹਰ ਜਸ ਨੇਤਰ ਦਰਸ਼ਨ, ਰਸਨ ਹਰ ਗੁਣ ਗਾਉ।
ਰਸਨ ਹਰ ਗੁਣ ਗਾਉ। ਬਲਿਹਾਰ ਜਾਏ ਸਦਾ ਨਾਨਕ ਦੇਹ ਆਪਣਾ ਨਾਉ।
ਮਾਲੀ ਗੌੜਾ ਬਾਣੀ ਭਗਤ ਨਾਮਦੇਵ ਜੀ ਕੀ।
ਬਾਣੀ ਭਗਤ ਨਹੀਂ, ਬਾਣੀ ਭਗਤ ਨਾਮਦੇਵ ਜੀ ਕੀ।
ਬਾਣੀ ਭਗਤ ਨਾਮ ਦੇਵ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਓ RAM ਬੇਨ ਬਾਜੈ।
ਹਾਂ, ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਧੰਨ ਧੰਨ, ਇੱਥੇ ਵਿਸਰਾਮ। ਉਹ RAM ਬੇਨ ਬਾਜੈ।
ਮਧੁਰ ਮਧੁਰ ਧੁਨ ਅਨਹਤ ਗਾਜੈ।
ਹਾਂਜੀ, ਧੁਨ ਪਦ ਤੇ ਵਿਸਰਾਮ ਹੈ।
ਰਹਾਉ।
ਮਧੁਰ ਮਧੁਰ ਧੁਨ ਅਨਹਤ ਗਾਜੈ, ਇੱਥੇ ਅਨਹਦ ਨਹੀਂ ਬੋਲਣਾ, ਅਨਹਤ ਗਾਜੈ।
ਧੰਨ ਧੰਨ ਮੇਘਾ ਰੋਮਾਵਲੀ, ਧੰਨ ਧੰਨ ਕ੍ਰਿਸ਼ਨ ਓਢੈ ਕਾਂਬਲੀ।
ਹਾਂ, ਧੰਨ ਧੰਨ ਕ੍ਰਿਸ਼ਨ ਓਢਾ ਕੰਬਲੀ।
ਧੰਨ ਧੰਨ ਦੀ ਸੁਣਾ।
ਹਾਂਜੀ, ਧੰਨ ਧੰਨ, ਇੱਥੇ ਵਿਸਰਾਮ।
ਧੰਨ ਧੰਨ ਤੂੰ ਮਾਤਾ ਦੇਵਕੀ।
ਇੱਥੇ ਪੋਲੇ ਹੀ ਬੋਲਨੇ ਆ। ਧੰਨ ਧੰਨ ਤੂੰ ਮਾਤਾ ਦੇਵਕੀ।
ਜਿਹ ਗ੍ਰਹਿ ਰਮਈਆ ਕਵਲਾਪਤੀ।
ਕਵਲਾਪਤੀ, ਕਵਲਾ ਤੇ ਪਤੀ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਪਾਠ ਇਕੱਠਾ ਹੀ।
ਧੰਨ ਧੰਨ ਬਨਖੰਡ ਮਿੰਦਰਾ ਬਨਾ। ਜਹ ਖੇਲੈ।
ਬਿੰਦਰਾ ਬਣਾ ਇਕੱਠਾ, ਬਾਨ ਖੰਡ ਬਿੰਦਰਾ ਬਣਾ।
ਜਹ ਖੇਲੈ ਸ੍ਰੀ ਨਾਰਾਇਣਾ।
ਸ੍ਰੀ ਨਾਰਾਇਣਾ।
ਬੇਨ ਬਜਾਵੈ ਗੋਧਨ ਚਰੈ।
ਹਾਂ, ਗੋਦਨ ਕਸ ਕੇ ਬੋਲਣਾ, ਚਰੈ ਪੋਲਾ ਬੋਲਣਾ। ਬੇਨ ਬਜਾਵੈ ਗੋਦਨ ਚਰੈ।
ਨਾਮੇ ਕਾ ਸੁਆਮੀ ਆਨੰਦ ਕਰੈ।
ਮੇਰੋ ਬਾਪ ਮਾਧੋ ਤੂੰ ਧਨ ਕੇਸੋ ਸਾਂਵਲਿਓ ਬੀਠਲਾਏ। ਇਹ ਵਿਸਰਾਮ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਮੇਰੋ ਬਾਪ ਮਾਧੋ, ਇੱਥੇ ਠਮਕ ਹੈ। ਤੂੰ ਧਨ ਕੇਸੋ, ਕੇਸੋ ਕਨੌੜੇ ਨਾਲ ਬੋਲਣਾ, ਕੇਸੋ ਨਹੀਂ ਕਹਿਣਾ, ਇੱਥੇ ਵਿਸਰਾਮ ਹੈ। ਸਾਂਵਲਿਓ ਇਕੱਠਾ ਹੀ ਬੋਲਣਾ, ਸਾਂਵਲਿਓ ਵੱਖਰਾ ਨਹੀਂ ਕਹਿਣਾ। ਸਾਂਵਲਿਓ ਬੀਠਲਾਏ। ਰਹਾਉ। ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਨ ਉਧਾਰੀ ਅਲੇ। ਕਰ ਧਰੇ ਚੱਕਰ, ਵੱਖਰੇ ਵੱਖਰੇ ਬੋਲਨੇ ਆ ਪਦ। ਕਰ ਧਰੇ ਚੱਕਰ ਬੈਕੁੰਠ ਤੇ ਆਏ, ਇੱਥੇ ਵਿਸਰਾਮ ਹੈ। ਗਜ ਹਸਤੀ ਕੇ ਪ੍ਰਾਨ ਉਧਾਰੀ ਅਲੇ। ਦੁਹਸਾਸਨ ਕੀ ਸਭਾ ਦ੍ਰੋਪਤੀ ਅੰਬਰ ਲੇਤ ਉਬਾਰੀ ਅਲੇ। ਸਭਾ ਦ੍ਰੋਪਤੀ ਨਹੀਂ ਕਹਿਣਾ, ਦੁਹਸਾਸਨ ਕੀ ਸਭਾ, ਇੱਥੇ ਠਮਕ, ਦ੍ਰੋਪਤੀ ਇੱਥੇ ਵਿਸਰਾਮ ਹੈ। ਅੰਬਰ ਲੇਤ ਉਬਾਰੀ ਅਲੇ।
ਗੋਤਮ ਨਾਰ ਅਹੱਲਿਆ ਤਾਰੀ, ਇਸ ਨੂੰ ਅਹਿਲਿਆ ਨਹੀਂ ਕਹਿਣਾ, ਹਾਹੀ ਸਿਹਾਰੀ ਨਹੀਂ ਹੈ, ਲੱਲੇ ਦੇ ਸਿਹਾਰੀ ਹੈ। ਗੋਤਮ ਨਾਰ ਅਹੱਲਿਆ ਤਾਰੀ, ਪਾਵਨ ਕੇਤਕ ਤਾਰੀ ਅਲੇ। ਐਸਾ ਆਦਮ ਅਜਾਤ ਨਾਮਦੇਉ, ਤਉ ਸਰਣਾਗਤ ਆਈ ਅਲੇ। ਇਹ ਆਈ ਅਲੇ ਵੱਖਰਾ ਪਾਠ ਕਰਨਾ, ਆਈ ਅਲੇ ਨਹੀਂ ਕਰਨਾ। ਐਸਾ ਆਦਮ ਅਜਾਤ ਨਾਮਦੇਵ, ਇੱਥੇ ਵਿਸਰਾਮ, ਤਉ ਸਰਣਾਗਤ ਆਈ ਅਲੇ।
ਸਭੈ ਘਟ RAM ਬੋਲੇ ਰਾਮਾ ਬੋਲੇ, RAM ਬਿਨਾ ਕੋ ਬੋਲੇ ਰੇ। ਰਹਾਉ। ਏਕਲ ਮਾਟੀ ਕੁੰਚਰ ਚੀਟੀ।
ਕੁੰਚਰ ਨਹੀਂ ਬੋਲਣਾ, ਇਹ ਧਿਆਨ ਨਾਲ ਬੋਲਣਾ, ਕੁੰਜਰ ਚੀਟੀ।
ਭਾਜਨ ਹੈ ਭਾਜਨ ਹੈ ਬਹੁ ਨਾਨਾ ਰੇ।
ਭਾਜਨ ਹੈ ਬਹੁ ਨਾਨਾ ਰੇ।
ਅਸਥਾਵਰ ਜੰਗਮ ਕੀਟ ਪਤੰਗਮ, ਘਾਟ ਘਾਟ RAM ਸਮਾਨਾ ਰੇ।
ਘਟ ਘਟ RAM ਸਮਾਨਾ ਰੇ।
ਏਕਲ ਚਿੰਤਾ ਰਾਖ ਅਨੰਤਾ, ਔਰ ਤਜੁ ਸਭ ਆਸਾ ਰੇ।
ਆਸਾ ਰੇ ਨਹੀਂ, ਰੇ ਪਦ ਨਖੇਰ ਕੇ ਪੜਨਾ ਹੈ। ਔਰ ਤਜੋ ਸਭ ਆਸਾ ਰੇ।
ਪ੍ਰਣਵੈ ਨਾਮਾ ਭਏ ਨਿਹਕਾਮਾ, ਕੋ ਠਾਕੁਰ ਕੋ ਦਾਸਾ ਰੇ।
ਕੋ ਠਾਕੁਰ ਕੋ ਦਾਸਾ ਰੇ। ਏਕਲ ਚਿੰਤਾ ਰਾਖ ਅਨੰਤਾ,
ਔਰ ਤਜੋ ਸਭ ਆਸਾ ਰੇ।
ਪ੍ਰਣਵੈ ਨਾਮਾ ਭਏ ਨਿਹਕਾਮਾ, ਕੋ ਠਾਕੁਰ ਕੋ ਦਾਸਾ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।